ਹੋਰ?
ਬਸ ਚੜ੍ਹਦੀ ਕਲਾ ਜੀ। ਕੌਣ ਜੀ?
ਮੈਂ ਸ਼ਹਿਜ਼ਾਦ ਭੱਟੀ ਬੋਲਦਾ।
ਅੱਛਾ ਜੀ।
ਹਾਂਜੀ, ਕਿੱਦਾਂ ਖਬਰਾਂ ਸ਼ਬਰਾਂ ਸਹੀ ਚੱਲ ਰਹੀਆਂ?
ਹਾਂਜੀ ਹਾਂਜੀ।
ਚਲੋ, ਹੋਰ ਕੰਮ ਸ਼ੰਮ ਠੀਕ ਆ?
ਹਾਂਜੀ ਹਾਂਜੀ।
ਤੇ ਬਾਕੀ ਸਰਚ ਕਰਨਾ ਤੇ ਮੈਨੂੰ ਕਰ ਲੈ, ਸ਼ਹਿਜ਼ਾਦ ਭੱਟੀ ਬੋਲਦਾ।
ਮਾੜਾ ਦੱਸੋ ਨਾ, ਮੈਂ ਕਿਉਂ ਤੁਹਾਨੂੰ ਸਰਚ ਕਰਾਂ, ਮੈਨੂੰ ਮਾੜਾ ਜਿਹਾ ਦੱਸ ਦਿਓ ਨਾ।
ਬਸ ਆਪਣਾ ਇਹੀ ਹੈ, ਬੰਦੇ ਮਾਰਨੇ ਮਰਾਉਣੇ।
ਮੇਰਾ ਨੰਬਰ ਕਿੱਥੋਂ ਮਿਲਿਆ ਜੀ ਤੁਹਾਨੂੰ?
ਬਸ ਇਹ ਕਿਸੇ ਨੇ ਦਿੱਤਾ ਜਨਾਬ ਤੋਂ। ਤੁਸੀਂ ਅੱਜ ਕੱਲ੍ਹ ਬੜਾ ਲਾਈਵ ਸ਼ਾਈਵ ਆ ਰਹੇ ਹੋ ਤੇ ਗੱਲਾਂ ਕਰਦੇ ਹੋ।
ਨਹੀਂ, ਮੈਂ ਤੇ ਕੋਈ ਗੱਲ ਨਹੀਂ ਕੀਤੀ।
ਮੈਂ ਤੂੰ ਆਪਣਾ ਵੀਰ ਹੈ, ਸਿੱਖ ਭਰਾਵਾਂ ਨੇ ਨਾ ਸਾਡੇ ਵਾਸਤੇ ਬੜੀਆਂ ਕੁਰਬਾਨੀਆਂ ਦਿੱਤੀਆਂ ਨੇ। ਅਸਲ ਮੈਂ ਤੈਨੂੰ ਦੱਸਾਂ ਨਾ, ਤੈਨੂੰ ਮੈਂ ਕਾਲ ਕਿਉਂ ਕੀਤੀ ਹੈ। ਤੇਰੀ ਕਿਸੇ ਬੰਦੇ ਨੇ ਸੀਗੀ।
ਹਾਂਜੀ। ਹਾਂਜੀ।
ਤੇ ਤੇਰੀ ਕਿਸੇ ਬੰਦੇ ਨੇ ਦਿੱਤੀ ਸੀ ਸੁਪਾਰੀ।
ਅੱਛਾ ਜੀ।
ਨਾ ਉਹਦਾ ਮੈਂ ਨਹੀਂ ਲੈਂਦਾ। ਤੇ ਤੂੰ ਜਿਹੜਾ ਆ ਜੀ ਡੀ ਐਸ ਨਿਊਜ਼ ਤੋਂ ਬੋਲਦਾ ਨਾ?
ਹਾਂਜੀ ਹਾਂਜੀ।
ਨਿਊਜ਼ ਚੈਨਲ ਤੋਂ।
ਬਿਲਕੁਲ ਜੀ।
ਹਾਂਜੀ, ਹਾਂ ਦੱਸਿਆ ਤੇ ਤੂੰ ਆਪਣਾ ਵੀਰ ਭਰਾ, ਠੀਕ ਹੈ।
ਹੂੰ।
ਬਾਕੀ ਮੈਨੂੰ ਅਗਰ ਤੈਨੂੰ ਮੈਂ ਕਿਹਾ ਸਰਚ ਕਰ ਲਾ, ਅਗਰ ਤੂੰ ਨਹੀਂ ਸਰਚ ਕਰਦਾ ਤੇਰਾ ਨਾ ਕੰਮ ਮੁੱਕ ਚੱਲਾ ਸੀਗਾ ਤੇ ਲੇਕਿਨ ਤੂੰ ਕਿਸੇ ਦੇ ਬਾਰੇ ਸੁਣਿਆ ਗੱਲਾਂ ਕਰਦਾ ਬੜੀਆਂ।
ਹੂੰ। ਮੇਰੀ ਸੁਪਾਰੀ ਕਿਹਨੇ ਕੀ ਦਿੱਤੀ? ਮੈਂ ਕੋਈ ਕੋਈ ਵੱਡਾ ਕੋਈ ਕੋਈ ਨੇਤਾ ਥੋੜ੍ਹੀ ਆ ਜਾਂ ਕੋਈ ਐਮ ਐਲ ਏ ਥੋੜ੍ਹੀ ਆ ਜਾਂ ਕੋਈ ਮੈਂ ਬੜਾ ਤਕੜਾ ਬੰਦਾ ਥੋੜ੍ਹੀ ਆ। ਮੇਰੀ ਸੁਪਾਰੀ ਕਿਹਨੇ ਦੇਣੀ ਸੀ?
ਬਸ ਕੋਈ ਬੰਦਾ ਹੈ ਸੀ, ਉਸਨੇ ਹੀ ਤੇਰਾ ਨੰਬਰ ਦਿੱਤਾ।
ਅੱਛਾ ਜੀ।
ਹਾਂਜੀ, ਤੇ ਮੈਂ ਤੈਨੂੰ ਕਾਲ ਲਾਤੀ ਤੇ ਤੂੰ ਇਹੀ ਜੀ ਡੀ ਐਸ ਤੇ ਹੀ ਹੁੰਦਾ ਨਾ? ਨਿਊਜ਼ ਤੇ ਚੈਨਲ ਤੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ ਜੀ।
ਬਸ ਇਹ ਉਹਨਾਂ ਨੇ ਹੀ ਤੇਰਾ ਨੰਬਰ ਦਿੱਤਾ, ਬਾਕੀ ਤੂੰ ਆਪਣਾ ਵੀਰ ਭਰਾ।
ਨਹੀਂ, ਇਹ ਹੁਣ ਇਹ ਇਹ ਜੇ ਕੋਈ ਸੱਚ ਬੋਲੂਗਾ ਤੇ ਇਹ ਅ, ਸੱਚ ਬੋਲਣ ਤੋਂ ਕਿਹਨੂੰ ਮਰਵਾ ਦੇਣਗੇ?
ਨਹੀਂ ਨਹੀਂ, ਅਸੀਂ ਯਾਰ ਤੂੰ ਆਪਣਾ ਸਿੱਖ ਵੀਰ ਭਰਾ, ਗ- ਮੇਰੀ ਗੱਲ ਸੁਣ, ਐਸੀ ਗੱਲ ਨਹੀਂ ਹੈ। ਮੈਂ ਮੈਨੂੰ ਵੀ ਤੂੰ ਸਰਚ ਕਰ ਲੈ, ਤੈਨੂੰ ਆਪ ਪਤਾ ਚੱਲ ਜਾਊਗਾ।
ਹੂੰ ਹੂੰ।
ਅਗਰ ਤੂੰ ਨਿਊਜ਼ ਤੇ ਬਹਿੰਦਾ ਹੈ ਨਾ ਤੇ ਤੈਨੂੰ ਮੇਰੇ ਬਾਰੇ ਪਤਾ ਹੋਣਾ ਚਾਹੀਦਾ।
ਹੂੰ, ਨਾਂ ਤੇ ਤੁਹਾਡਾ ਸੁਣਿਆ ਜੀ ਮੈਂ।
ਤੇ ਤੂੰ ਕਹਿੰਦਾ ਮੈਂ ਲਾਰੈਂਸ ਨੂੰ ਜਾਣਦਾ, ਤੇ ਫਿਰ ਤੂੰ ਮੈਨੂੰ ਕਿਉਂ ਨਹੀਂ ਜਾਣਦਾ?
ਨਹੀਂ ਨਹੀਂ, ਮੈਂ ਤੁਹਾਡਾ ਨਾਮ ਸੁਣਿਆ ਹੈ, ਅ, ਕਾਫੀ ਨਾਮ ਤੁਹਾਡਾ ਮੈਂ ਸੁਣਿਆ।
ਨਾਂ ਸੁਣਿਆ ਜਾਂ ਨਹੀਂ ਸੁਣਿਆ?
ਪਤਾ ਕੀ ਪਤਾ ਕੀ ਗੱਲ ਹੈ, ਕਿਸੇ ਟਾਈਮ ਤੇ ਕਹਿ ਦਿੰਦੇ ਆ ਨਾ ਉਹ ਉਹਦੀ ਅ, ਇੱਕ ਡੁਪਲੀਕੇਟ ਆਵਾਜ਼ ਦੇ ਵਿੱਚ ਵੀ ਕੋਈ ਨਾ ਕੋਈ ਅ, ਗੱਲ ਕਰਦਾ ਏ।
ਸ਼ਹਿਨਾਜ਼ ਭੱਟੀ ਦੀ ਡੁਪਲੀਕੇਟ ਆਵਾਜ਼ ਕੱਢ ਕੇ ਵੀ ਕੋਈ ਗੱਲਾਂ ਕਰ ਲੈਂਦੇ ਨੇ।
ਬਾਕੀ ਇੱਕ ਵਾਰੀ ਅਗਰ ਮੈਨੂੰ ਦੇਖਣਾ ਤੇ ਮੈਂ ਤੈਨੂੰ ਵੀਡੀਓ ਕਾਲ ਦੇਣਾ ਤੇ।
ਕੋਈ ਗੱਲ ਨਹੀਂ, ਤੁਸੀਂ ਵੀਡੀਓ ਕਾਲ ਕਰ ਲਿਓ ਮੈਨੂੰ।
ਇੱਕ ਇੱਕ ਵਾਰੀ ਮੈਨੂੰ ਦੇਖ ਲਓ ਤੇ ਮੁੜ ਕੇ ਸਰਚ ਵੀ ਕਰ ਲਿਓ, ਫਿਰ ਮੇਰੇ ਨਾਲ ਗੱਲ ਕਰਿਓ ਲਾ। ਇਹ ਨਾ ਹੋਏ ਫਿਰ ਤੋਂ ਬਾਅਦ ਵਿੱਚ ਤੁਸੀਂ ਗੱਲ ਨਾ ਕਰੋ ਤੇ ਤੁਹਾਨੂੰ ਪਰੇਸ਼ਾਨੀ ਬਣੇ, ਤੇ ਮੈਂ ਇਸ ਤਰ੍ਹਾਂ ਦਾ ਬੰਦਾ ਨਹੀਂ ਹੈਗਾ, ਮੈਂ ਹੱਕ ਤੇ ਚੱਲਣ ਵਾਲਾ।
ਹੂੰ ਹੂੰ। ਮੈਂ ਨਾ ਦਮਾਲਾ ਵਧਾਇਆ ਹੋਇਆ ਸੀ।
ਆਡੀਓ ਆਡੀਓ ਤੇ ਗੱਲ ਕਰਦੇ ਆਡੀਓ ਤੇ ਗੱਲ ਕਰਦੇ ਆ ਵੀਰੇ ਨਾ, ਮੈਂ ਗੱਡੀ ਚਲਾ ਰਿਹਾ।
ਅੱਛਾ।
ਤੇ ਆਡੀਓ ਤੇ ਗੱਲ ਕਰਦੇ ਆ, ਹੈ ਆਡੀਓ ਕਾਲ ਕਰਦਾ ਤੇ ਦੇਖ ਲਿਆ।
ਹਾਂਜੀ ਹਾਂਜੀ।
ਹੁਣ ਦੇਖੋ ਜੀ, ਮੈਨੂੰ ਤੇਰਾ ਨੰਬਰ ਸਾਰਾ ਨਿਊਜ਼ ਤੋਂ ਤੂੰ ਬੋਲਦਾ ਚੈਨਲ, ਸਾਰੀ ਗੱਲ ਮੇ ਮੇਰੇ ਕੋਲ ਉਹਨਾਂ ਨੇ ਦੱਸੀ ਹੈ ਤੇ ਮੈਂ ਤੈਨੂੰ ਫੋਨ ਲਾਇਆ।
ਮਿੱਟੀ।
ਇੱਕ ਮਿੰਟ ਬਾਅਦ ਤੈਨੂੰ ਮੈਂ ਨਾ।